ਸੀ ਜੀ ਮੈਂ ਗਿਆਰਾਂ ਬਾਰਾਂ ਚ ਮੇਰੀਆਂ ਦੋ ਤਿੰਨ ਫਿਲਮਾਂ ਚ, ਮੇਰਾ ਪਿੰਕੀ ਮੋਗੇ ਵਾਲੀ ਚ ਅਹ, ਸੀਗਾ, ਕਾਫੀ ਗੁੱਡ ਸੀਗਾ ਉਹਦੇ ਵਿੱਚ ਮੇਰਾ ਕਰੈਕਟਰ। ਉਸ ਤੋਂ ਬਾਅਦ ਸੱਜਣ ਸੀ, ਫਿਰ ਕਰਬਾਰੇ ਸਰਦਾਰ ਸੀ। ਉਹ ਮੈਂ ਯਕਦਮ ਹੀ ਥੋੜਾ ਐਗਜ਼ਿਟ ਲੈ ਲਿਆ, ਸੋ ਇਸ ਕਰਕੇ ਮੈਂ ਸੱਤ ਅੱਠ ਸਾਲ ਆਫ ਰਿਹਾ ਤੇ ਦੁਬਾਰਾ ਜਦੋਂ ਕਮ ਬੈਕ ਕੀਤਾ, ਫਿਰ ਮੈਨੂੰ ਉਦਾਂ ਹੀ ਪਿਆਰ ਮਿਲ ਰਿਹਾ। ਹੁਣ ਓਨੈਸਟਲੀ ਨਾ ਦੋ ਤਿੰਨ ਦਿਨ ਤੋਂ ਮੈਨੂੰ ਕਾਫੀ ਇਨਕੁਆਇਰੀਜ਼ ਹੈਗੀਆਂ। I don't know ਕਿਉਂ ਬਈ, ਸੀਗੇ ਤਾਂ ਪਹਿਲਾਂ ਵੀ ਇੱਥੇ ਹੀ ਪੰਜਾਬ 'ਚ, ਪਰ ਕਾਫੀ ਇਨਕੁਆਇਰੀ ਹੋ ਰਹੀਆਂ ਵੀ let's see ਨੋ ਅੱਗੇ ਕੀ ਚੱਲ ਕੇ ਹੁੰਦਾ। ਪਲੇਨ ਕਰ ਦਿੱਤਾ ਜੀ ਪਹਿਲੇ।
ਹਾਂਜੀ।
ਸੋ, ਅਹ, ਮੈਂ ਦੁਬਾਰਾ ਮੈਨੂੰ ਦੱਸਿਓ ਜਿੱਦਾਂ ਮੈਂ ਇਹਦੇ ਬਾਰੇ ਅਹ, ਮੈਂ ਕੁਝ ਕਹਿ ਨਹੀਂ ਸਕਦਾ। ਇਹਦੇ ਲਈ ਗੁੱਡ ਕਾਉਂਸਲਿੰਗ, ਸਰਕਾਰ ਨੂੰ ਇਹਦੇ ਲਈ ਕੋਈ ਮੁੱਦਾ ਉਠਾਉਣਾ ਚਾਹੀਦਾ। ਜਿਹੜੇ ਸਮਾਜ ਸੇਵਕ ਲੋਕ ਆ ਮੂਹਰੇ, ਹੁਣ ਅਸੀਂ ਵੀ ਉਹਨਾਂ ਦੇ ਨਾਲ ਖੜੇ ਆ। ਉਹ ਕੋਈ ਅਹ, ਮੈਂ ਚਾਹੁੰਦਾ ਨਹੀਂ ਕੋਈ ਇਸ਼ੂ ਬਣੇ ਇਸ ਗੱਲ ਦਾ। ਅਹ, ਇੱਕ ਸਮਾਜ ਆ ਉਹ ਵੀ ਤੇ, ਪਰ ਜੇ ਉਹਦੇ ਨਾਲ ਨੁਕਸਾਨ ਹੁੰਦਾ, ਮਾੜੀ ਗੱਲ ਹੈ, ਪਰ ਆਪਾਂ ਉਹਨਾਂ ਤੇ ਕੀ ਕਿੰਤੂ ਪਰੰਤੂ ਕੁਝ ਨਹੀਂ ਕਰ ਸਕਦੇ।
ਅੱਛਾ ਮੱਖਣ ਜੀ।
ਇਹੀ ਕਹਿ ਸਕਦਾ ਕਿ ਇਹਦੇ ਲਈ ਸਾਰੇ ਇਕਮੁੱਠ ਹੋਣੇ ਚਾਹੀਦੇ ਆ। ਪੰਜਾਬ ਨੂੰ ਜੇ ਇਸ ਚੀਜ਼ ਨਾਲ ਨੁਕਸਾਨ ਹੁੰਦਾ, ਉਸ ਮੁੱਦੇ ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਪਰ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਕਿਸੇ ਵੀ ਚੀਜ਼ ਦਾ ਕੋਈ ਹੱਲ ਨਹੀਂ ਹੋਣਾ।
ਅੱਛਾ ਮੱਖਣ ਜੀ।
ਛੇ ਮਹੀਨੇ ਪਹਿਲਾਂ ਰਿਕਾਰਡ ਹੋ ਚੁੱਕਾ।
ਅੱਛਾ ਨਾ ਮੇਰੇ
ਇਹ ਨਹੀਂ ਗੱਲ, you can say uncle, but ਤੂੰ ਟੀਆਰਪੀ ਦੀ ਨਹੀਂ ਮੇਰੇ ਨਾਲ ਗੱਲ ਕਰ ਸਕਦਾ। ਤੂੰ ਕੱਲ ਦੀ ਗੱਲ ਆ। ਉੱਥੇ ਇੱਕ ਜੇ ਮੈਂ ਧੱਕ ਪਾ ਦਿਆਂ ਜੇ ਡੋਲਿਆਂ 'ਚ ਜਾਨ ਚਾਹੀਦੀ, ਤੇ ਮੈਂ ਪੱਟਾਂ ਦੀ ਗੱਲ ਕਰਦਾ, ਡੋਲਿਆਂ ਦੀ ਗੱਲ ਕਰਦਾ, ਕਿ ਕਿਸੇ ਵੀ ਬੰਦੇ ਤੋਂ ਮੈਂ ਇਦਾਂ ਕਿੱਦਾਂ ਸੁਣੂੰਗਾ? I can't. ਬਈ ਮੈਂ ਪੋਡਕਾਸਟ ਹੋਇਆ ਸੀਗਾ, ਇਹ ਪਾਵਲਾ ਹੈਗੇ ਅੰਕਲ, ਉਹਨਾਂ ਨੇ ਮੈਨੂੰ ਕੁਐਸਚਨ ਕੀਤਾ ਸੀ ਬਈ ਤੁਸੀਂ ਸਾਡਾ ਪ੍ਰੋਗਰਾਮ ਦੇਖਦੇ ਆ? ਮੈਂ ਇਦਾਂ ਨਹੀਂ ਕਹਿੰਦਾ ਵੀ ਮੈਂ ਨਹੀਂ ਦੇਖਦਾ, ਪਰ ਉਹ ਮੈਨੂੰ ਮੇਰੇ ਨੋਟਿਸ ਵਿੱਚ ਜ਼ਿਆਦਾ ਨਹੀਂ ਸੀ। ਜਿੱਦਾਂ ਹੁਣ ਮੰਨ ਲਓ ਅਜੀਤ, ਜਗਬਾਣੀ, ਦੈਨਿਕ ਸਵੇਰਾ ਵੱਡੇ ਪੇਪਰ ਹੈਗੇ ਆ, ਅਸੀਂ ਸਾਰਿਆਂ ਨੂੰ ਜਾਣਦੇ ਆ। ਇੱਕ ਹੁਣ ਨਵਾਂ ਬੰਦਾ ਜਦੋਂ ਮੈਨੂੰ ਨਹੀਂ ਪਤਾ ਸੀ, ਉਹਨਾਂ ਦਾ ਕਾਫੀ ਉਹ ਫੇਮ ਹੋਇਆ ਸੀ, ਪਰ ਮੈਂ ਉਨੀ ਚੀਜ਼ ਹੀ ਉਹਨਾਂ ਦੀ ਦੇਖੀ ਸੀ ਤੇ ਮੈਂ ਕਿਹਾ ਹਾਂਜੀ ਵੀ ਮੈਂ ਤੁਹਾਡਾ ਅਹ, ਮੈਡ ਸੰਧੂ ਵਾਲਾ, ਮੈਂ ਤਾਂ ਨਾਂ ਲੈ ਕੇ ਗੱਲ ਕੀਤੀ, ਮੈਂ ਕੋਈ ਕੁਛ ਕਿਹਾ ਨਹੀਂ ਸੀ। ਮੈਂ ਕਿਹਾ ਵੀ ਮੈਂ ਉਹ ਤੁਹਾਡਾ ਦੇਖਿਆ, ਕਾਫੀ ਵਾਇਰਲ ਹੋਇਆ।